ਅੱਜ ਭਵਾਨੀਗੜ੍ਹ ਸ੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਆਪਰੇਟਰ ਦੀ ਪ੍ਰਧਾਨਗੀ ਲਈ ਪ੍ਰਧਾਨ ਦੀ ਕੀਤੀ ਗਈ ਚੋਣ। ਇਸ ਚੋਣ ਦੌਰਾਨ ਸਰਬਸੰਮਤੀ ਨਾਲ ਪੰਜ ਮੈਂਬਰੀ ਕਮੇਟੀ ਗਠਨ ਕਰਕੇ ਅਗਲੇ ਇੱਕ ਸਾਲ ਲਈ ਗੁਰਪ੍ਰੀਤ ਸਿੰਘ ਫੱਗੂਵਾਲ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਸਾਬਕਾ ਪ੍ਰਧਾਨ ਵਿਪਨ ਕੁਮਾਰ ਬੰਟੂ ਅਤੇ ਰਣਜੀਤ ਸਿੰਘ ਤੂਰ ਨੇ ਦੱਸਿਆ ਕਿ ਮੀਟਿੰਗ ਦੌਰਾਨ ਟਰੱਕ ਆਪਰੇਟਰਾਂ ਦੀ ਸਹਿਮਤੀ ਨਾਲ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਉਪਰੰਤ ਗੁਰਪ੍ਰੀਤ ਸਿੰਘ ਫੱਗੂਵਾਲ ਨੂੰ ਇੱਕ ਸਾਲ ਦੇ ਲਈ ਕੰਮਕਾਰ ਤੇ ਯੂਨੀਅਨ ਦੇ ਅਧਿਕਾਰ ਸੌਂਪੇ ਗਏ ਤੇ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਆਪਰੇਟਰ ਤੇ ਯੂਨੀਅਨ 'ਚ ਆਪ ਆਗੂ ਵੀ ਪਹੁੰਚੇ ਹੋਏ ਸਨ।
ਕਿਤੇ ਨਾ ਕਿਤੇ
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਮਤਲਬ ਉਹ ਨਹੀਂ ਕਰਨਾ। ਜਿਹੜਾ ਹਿਸਾਬ ਕਿਤਾਬ ਦੀ ਗੱਲ ਕੀਤੀ ਆ, ਉਹ ਵੀ ਬਹੁਤ ਵਧੀਆ ਹੋਇਆ। ਹਿਸਾਬ ਬਹੁਤ ਵਧੀਆ ਢੰਗ ਨਾਲ, ਹਿਸਾਬ ਸਹੀ ਆ। ਦੂਜੀ ਗੱਲ, ਮੈਂ ਪ੍ਰਗਟ ਢਿੱਲੋਂ ਨੂੰ ਪਹਿਲੀ ਇੱਕ ਗੱਲ, ਆਪਾਂ ਹਿਸਾਬ ਦੇਣਾ, ਤੁਸੀਂ ਹਿਸਾਬ ਦੇਤਾ, ਖਰਚੇ ਦੱਸਤੇ, ਆਮਦਨ ਦੱਸਤੀ। ਜੇ ਫੇਰ ਵੀ ਤੁਹਾਡੇ ਚੋਂ ਕਿਸੇ ਨੂੰ ਕੋਈ ਸ਼ੱਕ ਡਾਊਟ ਹੋਊਗਾ, ਜਦੋਂ ਮਰਜ਼ੀ ਪ੍ਰਧਾਨ ਜੀ ਤੋਂ, ਆਪਣਾ ਮੁਨਸ਼ੀ ਬੈਠਾ ਬਿੱਲਾ, ਇਹਦੇ ਤੋਂ, ਇਹਨਾਂ ਕੋਲੇ ਰਜਿਸਟਰ ਆ ਸਾਰਾ, ਕੱਲੀ ਕੱਲੀ ਗੱਲ ਤੁਸੀਂ ਪੁੱਛ ਸਕਦੇ ਹੋ, ਤੁਹਾਡਾ ਹੱਕ ਆ, ਤੁਹਾਡਾ ਪੈਸਾ। ਸਾਹਿਬ ਨੂੰ ਯਾਦ ਰੱਖਿਆ ਕਰੋ। ਬਹੁਤ ਵਧੀਆ ਆਪਾਂ ਨੇ ਨੀਚੇ ਉਹਨਾਂ ਦਫ਼ਤਰ ਦੇ ਨਾਲ ਉਹਨਾਂ ਦੀ ਜਗ੍ਹਾ ਬਣਾਈ ਆ। ਉਹ ਕਮੇਟੀ ਦੀ ਬਹਿ ਕੇ ਵਿਚਾਰ ਹੋਈ ਆ, ਇਹਨਾਂ ਨੇ ਆਪ ਚ ਕੀਤਾ, ਸਾਰਿਆਂ ਨੇ ਬੈਠ ਕੇ, ਭਰਾਵਾਂ ਨੇ। ਗੁਰਪ੍ਰੀਤ ਸਿੰਘ ਫੱਗੂ ਵਾਲਾ, ਇਹ ਸੀਨੀਅਰ ਮੈਂਬਰ ਨੇ। ਨੰਬਰ ਤੇ ਨਰਿੰਦਰ ਡੇਲੇਵਾਲ। ਚੌਥੇ ਨੰਬਰ ਤੇ ਰਣਜੀਤ ਸਿੰਘ ਚਹਿਲ।
ਕੱਢ ਕੇ ਦੇ ਦੇ ਹਾਰ, ਕੱਢ ਦੇ, ਕੱਢ ਦੇ।
ਜਗ੍ਹਾ ਕਰ ਲਓ ਮਾੜੀ ਮਾੜੀ, ਖੁੱਲੀ ਖੁੱਲੀ ਜਗ੍ਹਾ ਕਰ ਲਓ।
ਆਓ ਜੀ, ਪਾਓ।
ਸਾਰੇ ਮੈਂਬਰਾਂ ਦੇ ਪਾ ਦਿਓ ਪਹਿਲਾਂ ਗਰੁੱਪ ਇਕੱਠੇ।
ਮਾੜੀ
ਜਗ੍ਹਾ ਦੇ ਦਿਓ ਫੋਟੋ ਕਰਨ ਵਾਸਤੇ ਬਾਈ ਓਏ। ਲਓ, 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 ਮੈਂ ਤਾਂ ਪਿੱਛੇ ਹੋ ਗਿਆ ਜੀ।
ਚਲੋ ਜੀ, ਪਾਓ ਦੂਜਿਆਂ ਦੇ।
ਪਹਿਲਾਂ ਪਾ ਲੈਣ ਦਿਓ ਯਾਰ, ਪਹਿਲਾਂ ਸਾਰਿਆਂ ਦੇ ਪਾ ਲੈਣ ਦਿਓ।
ਚਲੋ ਜੀ, ਚਲੋ, ਅੱਗੇ ਕਰੋ। ਲੱਖੇ, ਇੱਧਰ ਮਾੜਾ ਦੇਖ ਕੇ।
ਬੀਬੀ ਜੀ, ਹੱਥ ਥੱਲੇ ਕਰੋ
ਇੱਕ ਮਿੰਟ, ਫੋਟੋ ਕਰ ਲੈਣ ਦੇ ਯਾਰ, ਫੋਟੋ।
ਚਲੋ ਜੀ। ਬੋਲੇ ਸੋ ਨਿਹਾਲ। ਕਰ ਲੈਣ ਦਿਓ ਬਾਈ।
ਫੋਟੋ ਤਾਂ ਕਰਾ ਲਓ।
ਥੱਲੇ ਕਰ ਲਿਓ, ਥੱਲੇ ਕਰ ਲਿਓ।
ਬਾਈ, ਸਾਈਡ ਬਣਾ ਲਓ ਜੇ ਮਾੜੀ ਮਾੜੀ।
ਪਰਾਂ ਹੋ ਜਾ ਇੱਕ ਸਾਈਡ ਤੇ। ਹੈਲੋ, ਉਹ ਮੂੰਹ ਤਾਂ ਦੇਖ ਲੈਣ ਦੇ ਉਹਦਾ ਕਦੇ। ਪ੍ਰਧਾਨ ਦਾ ਤੁਹਾਡੇ ਦਾ ਮੂੰਹ ਨਹੀਂ ਦਿਖ ਰਿਹਾ ਸਾਨੂੰ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਪਹਿਲਾਂ ਗੁਰੂ ਘਰ।
ਹਾਂਜੀ, ਪੂਰੀ ਵਿਚਾਲੇ ਖੜੋ, ਦੇਖੋ।
ਤੁਸੀਂ ਵੀ ਆਇਓ ਲਵੇ, ਕਮੇਟੀ ਮੈਂਬਰਾਂ ਨੂੰ ਬੁਲਾਓ ਨਾਲੇ। ਕਮੇਟੀ ਮੈਂਬਰ ਇਕੱਠੇ ਯਾਰ, ਸਾਈਡ ਦੇ ਦੋ।
ਓਏ ਸਾਈਡ ਦੇ ਦੋ ਯਾਰ।
ਪਿੱਛੇ ਨੂੰ ਹੋ ਜਾ ਮਾੜਾ ਬਾਈ।
ਗੱਲ ਤੇ ਕਿਉਂ? ਇੱਕ ਮਿੰਟ ਖੜੋ।
ਜੀ ਐਮਐਲਏ ਨਰਿੰਦਰ ਕੌਰ ਭਰਾਜ ਤੇ ਆਮ ਆਦਮੀ ਪਾਰਟੀ ਦਾ ਤੇ ਸਮੂਹ ਟਰੱਕ ਆਪਰੇਟਰਾਂ ਦਾ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ, ਮੈਂ ਹਮੇਸ਼ਾ ਰਿਣੀ ਰਹੂੰਗਾ।
ਪਿਛਲੇ
ਕੋਈ ਨਾ ਜੀ, ਵਿਚਾਰ ਕਰਾਂਗੇ ਵੀ ਵਧੀਆ ਕੰਮ ਕਰਾਂਗੇ, 24 ਘੰਟੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਾਂਗੇ।
ਜਿਵੇਂ ਆਉਣ
ਕਰਾਂਗੇ।
ਓਕੇ ਵੀਰੇ।